ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਗੁਰਵਿੰਦਰ ਸਿੰਘ ਬਾਜਵਾ। ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਹਮੇਸ਼ਾ ਦੀ ਤਰ੍ਹਾਂ ਇੱਕ ਹਫ਼ਤੇ ਬਾਅਦ ਮੈਂ ਤੁਹਾਨੂੰ ਆ ਜਿਹੜੀ D S R ਬਾਸਮਤੀ ਆ, ਛੇ ਜੂਨ ਨੂੰ ਬੀਜੀ ਹੋਈ ਸਟੈਪ ਸੀਡਰ ਮਸ਼ੀਨ ਦੇ ਨਾਲ ਪੰਜ ਕਿੱਲੇ ਆ ਸੋਲਾਂ ਬਾਨਵੇਂ, ਆ ਦੇਖ ਲਓ ਉਹਦੇ ਹਾਲਾਤ। ਤੇ ਆ ਦੇਖੋ, ਕਿਤੇ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਗਿਆ, ਮੋਟਰਾਂ ਬੰਦ ਕੀਤੀਆਂ ਹੋਈਆਂ, ਜਾਣ ਬੁੱਝ ਕੇ ਪਾਣੀ ਸੁਕਾਇਆ ਹੋਇਆ ਵਾ। ਔਰ ਇਹ ਆਹ ਪਲਾਟ ਜਿਹੜਾ ਸਾਰਾ ਇਹ ਪੰਜ ਏਕੜ ਦਾ ਸੋਲਾਂ ਬਾਨਵੇਂ ਦਾ, ਔਰ ਉਧਰ ਸਤਾਰਾਂ ਅਠਾਰਾਂ ਇਸ ਤਰੀਕੇ ਨਾਲ ਵੱਧ ਗਈ ਆ ਵੀ ਸ਼ਾਇਦ ਉਹਨੂੰ ਲਾਪਰ ਨਾ ਪਏ। ਸੋ ਬਿਜਾਈ ਵੇਲੇ ਸੱਤ ਕਿਲੋ ਬੀਜ, ਪੱਚੀ ਕਿਲੋ ਐਨ ਪੀ ਕੇ, ਨਦੀਨ ਨਾਸ਼ਕ ਜਿਹੜਾ ਇਹਦਾ ਪ੍ਰਬੰਧ ਸਾਰਾ ਸਾਰੀ ਕਿਸਮ ਦੇ ਨਦੀਨਾਂ ਦਾ ਉਹ ਨੋਵਾਲੈਕਟ ਦੀ ਸਪਰੇਅ ਕਰਕੇ ਕੀਤਾ ਗਿਆ ਸੀ। ਤਿੰਨ ਕਿਸ਼ਤਾਂ ਯੂਰੀਆ ਦੀਆਂ ਵੀਹ ਵੀਹ ਤੇ ਪੱਚੀ ਕਿਲੋ। ਉਸ ਤੋਂ ਇਲਾਵਾ ਗ੍ਰਿਫਨ, ਕਾਲੀ ਚੱਕਰਾ, ਸੂਡੋਮੋਨਾਸ ਫਸਲ ਰਕਸ਼ਕ, ਟ੍ਰਾਈਕੋਡਰਮਾ ਸੰਜੀਵਨੀ ਤੇ ਇਫਕੋ ਵਾਲਿਆਂ ਦੀ ਸਾਗਾਰਿਕਾ। ਇਸ ਵਕਤ ਹੁਣ ਇਹ ਗੋਭ ਤੇ ਆ ਗਈ ਆ। ਨਸਾਰੇ ਤੋਂ ਪਹਿਲਾਂ ਸਾਨੂੰ ਲੱਗਦਾ ਸੀ ਵੀ ਇਹਦੇ ਉੱਤੇ ਇੱਕ ਬੈਕਟੀਵਾਈਪ ਸੂਡੋਮੋਨਾਸ ਬੈਕਟੀਰੀਆ ਦੀ ਤੇ ਫਾਈਵ ਜੀ ਜਿਹੜੇ ਹਿਊਮਿਕ ਐਸਿਡ ਆ ਉਹਦੀ ਸਪਰੇਅ ਕਰਾਂਗੇ, ਪਰ ਲੱਗਦਾ ਨਹੀਂ ਉਹਦੀ ਲੋੜ ਪਏ। ਜਿਹੜੇ ਹਿਸਾਬ ਨਾਲ ਇਹਨੇ ਬੂਝਾ ਮਾਰਿਆ ਵਾ, ਜਿਸ ਹਿਸਾਬ ਨਾਲ ਇਹਦਾ ਰੰਗ ਰੂਪ ਆ, ਆ ਸਾਰਾ ਤੁਹਾਡੇ ਸਾਹਮਣੇ ਆ। ਸਟੈਪ ਸੀਡਰ ਛੇ ਜੂਨ ਦੋ ਹਜ਼ਾਰ ਪੱਚੀ। ਇਹ ਮੇਰੇ ਪਿੰਡ ਸਾਰਚੂਰ ਦੇ ਵਿੱਚ ਇਹ ਮੇਰਾ ਹੀ ਕਜ਼ਨ ਗੁਰਦੀਪ ਸਿੰਘ ਬਾਜਵਾ। ਸੋ ਇਹ ਜਿਹੜਾ ਸਾਡਾ D S R warrior ਸਿੱਧੀ ਬਿਜਾਈ ਦੇ ਯੋਧੇ ਗਰੁੱਪ ਆ, ਸਾਡਾ ਮਿਸ਼ਨ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਵੀ ਉਹਦਾ ਹੀ ਹਿੱਸਾ ਆ ਉਹ ਵੀ D S R warrior ਵੀ, ਕਿ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ ਦੇ ਤਹਿਤ ਸਾਡੇ ਜਿਹੜੇ ਸਾਰੇ ਉੱਤਰੀ ਭਾਰਤ ਦੇ ਵਿੱਚ ਮੈਂਬਰ ਸਿੱਧੀ ਬਿਜਾਈ ਦੇ ਯੋਧੇ ਆ, ਸਾਰਿਆਂ ਦੀਆਂ ਫਸਲਾਂ ਚੜ੍ਹਦੀ ਕਲਾ ਤੇ ਨਿਰੋਗ ਨੇ। ਕੋਈ ਫੁੱਟ ਰੋਟ, ਬਕਾਨਾ, ਝੰਡਾ, ਕੋਈ ਬੌਣਾ ਰੋਗ ਨਹੀਂ, ਕੋਈ ਬੈਕਟੀਰੀਅਲ ਲੀਫ ਬਲਾਈਟ ਨਹੀਂ, ਕੋਈ ਸ਼ੀਥ ਬਲਾਈਟ ਨਹੀਂ, ਕੋਈ ਅਜੇ ਤੱਕ ਪੱਤਾ ਲਪੇਟ ਸੁੰਡੀ ਨਹੀਂ। ਆਹ ਦੇਖੋ ਨਜ਼ਾਰੇ ਸਤਾਰਾਂ ਅਠਾਰਾਂ ਦਾ ਜਿਹੜਾ ਪੰਜ ਏਕੜ ਦਾ ਟੱਕ ਆ, ਆਹ ਦੇਖੋ। ਖਾਸ ਕਰਕੇ ਨਿਆਈ ਹੋਣ ਕਰਕੇ ਇਹ 'ਚ ਸਾਰੇ ਤੱਤ ਆਉਂਦੇ ਆ। ਮੈਂ ਦੇਖ ਰਿਹਾ ਵਾਂ ਵੀ ਜੇ ਬੈਕਟੀਵਾਈਪ ਦੀ ਸਪਰੇਅ ਕੀਤੀ ਫਾਈਵ ਜੀ ਦੀ ਤੇ ਇਹਦਾ ਕੀ ਬਣੂ, ਇਹਨੂੰ ਤੇ ਸ਼ਾਇਦ ਲਾਪਰਨਾ ਪੈਣਾ। ਰੰਗ ਦੇਖੋ, ਬਿਲਕੁਲ ਸ਼ਾਨਦਾਰ ਜ਼ਹਿਰ ਮੁਕਤ ਜਿਹੜੀ ਬਾਸਮਤੀ ਆ। ਔਰ ਇਹਦੇ ਵਿੱਚ ਆਹ ਦੇਖੋ ਤਰੇੜਾਂ ਹੈ ਕਿਤੇ ਪਾਣੀ ਦਾ ਨਾਮੋ ਨਿਸ਼ਾਨ। ਉਹ ਉਹ ਮੋਟਰ ਜਿਹੜੀ ਉੱਤੇ ਬਲਬ ਲਾਈਟ ਆ ਰਹੀ ਬੰਦ ਆ, ਆ ਵੀ ਮੋਟਰ ਬੰਦ ਆ। ਆਹ ਸਾਰੀ ਲਹਿਰ ਵੇਖੋ ਇਹਦੀ। ਆ ਪੰਜ ਏਕੜ ਦਾ ਸਤਾਰਾਂ ਅਠਾਰਾਂ ਦਾ ਪਲਾਟ ਆ, ਉਹ ਪੰਜ ਏਕੜ ਦਾ ਸੋਲਾਂ ਬਾਨਵੇਂ ਦਾ ਪਲਾਟ ਹੈ। ਹੁਣ ਤੁਹਾਨੂੰ ਮਿਲਾਂਗੇ ਅੱਗੇ ਜਾ ਕੇ, ਅਠਾਰਾਂ ਅਗਸਤ ਨੂੰ ਦਿਖਾਵਾਂਗਾ ਵੀ ਇਹ ਇਹਦਾ ਨਸਰੇਵਾਂ ਕਿੱਦਾਂ ਹੋ ਰਿਹਾ ਵਾ, ਨਸਾਰਾ ਕਿੱਦਾਂ ਕਰ ਰਹੀ ਆ ਤੇ ਕੀ ਜੇ ਸਪਰੇਅ ਕੀਤੀ ਬੈਕਟੀਵਾਈਪ ਦੀ ਜਾਂ ਫਾਈਵ ਜੀ ਦੀ ਜਿਹੜੇ ਹਿਊਮਿਕ ਐਸਿਡ ਨੇ, ਫਿਰ ਵੀ ਤੁਹਾਨੂੰ ਦੱਸਿਆ ਜਾਊਗਾ। ਖਾਲਾਂ ਸੁੱਕੀਆਂ ਪਈਆਂ ਜੇ, ਫਸਲ ਵੀ ਸੁੱਕੀ ਪਈ ਆ, ਬਿਲਕੁਲ ਰੋਗ ਰਹਿਤ, ਜ਼ਹਿਰ ਮੁਕਤ, ਸ਼ਾਨਦਾਰ ਫਸਲ।
ਨਾਲ ਮੁਆਇਨਾ ਕਰ ਰਹੇ ਨੇ ਗੁਰਜਾਪ ਸਿੰਘ ਬਾਜਵਾ ਜੀ। ਆਹ ਦੇਖੋ, ਸੋਲਾਂ ਬਾਨਵੇਂ ਆ ਪੂਰਾ ਪਲਾਟ। ਬਹੁਤ ਬਹੁਤ ਧੰਨਵਾਦ। ਇਹ ਮੈਂ ਆਪਣੇ ਜਿਹੜੇ ਨਵੇਂ ਸਾਥੀ ਸਾਡੇ ਨਾਲ ਜੁੜਦੇ ਆ, ਉਹਨਾਂ ਦੀ ਸੋਚ, ਸਿੱਖਿਆ, ਸਿਖਲਾਈ ਤੇ ਵਿਸ਼ਵਾਸ ਨੂੰ ਪੱਕੇ ਕਰਨ ਦੀ ਕੋਸ਼ਿਸ਼ ਆ। ਅਸੀਂ ਫੋਲੋ ਅਪ ਕਰਦੇ ਆ, ਇਹ ਸਾਡੀ ਜ਼ਿੰਮੇਵਾਰੀ ਆ। ਬਹੁਤ ਬਹੁਤ ਧੰਨਵਾਦ।